ਘੜੀ ਪੱਕੇ ਦੀ ਪਜੀਰੀ ਕਰ ਦੂੰ ਚੜ੍ਹਦੇ ਸਿਆਲ ਬੱਲੀਏ। ਜਿਹੜੀ ਗੱਲ ਤੋਂ ਲਵੇਂ ਥੋੜ ਥੋੜੀਆਂ, ਥੋੜ ਥੋੜੀਆਂ, ਜਿਹੜੀ ਗੱਲ ਤੋਂ ਲਵੇਂ ਥੋੜ ਥੋੜੀਆਂ, ਮੈਂ ਨਾ ਸਾਧ।
ਵੇ ਤੇਰੀ ਚਾਚੀ ਕੀ ਦੱਸ ਕੀ ਤੂੰ ਲੜਿਆ ਹੋਵੇ, ਕੀ ਲਿਖਦਾ ਫਿਰ ਲਿਖਦਾ, ਤੂੰ ਹੱਥੜੀ ਪਿੱਟਦਾ ਵੇ ਮਰ ਜਾਣਿਆ, ਹਾਏ ਵੇ ਮਰ ਜਾਣਿਆ।
ਛੇਤੀ ਕਰ ਸਰਵਣ ਬੱਚਾ, ਪਾਣੀ ਪਿਲਾ ਦੇ ਓਏ, ਕਹਿੰਦੇ ਨੇ ਮਾਪੇ ਤੇਰੇ ਜਾਨ ਬਚਾ ਦੇ ਓਏ, ਛੇਤੀ ਕਰ ਸਰਵਣ ਪੁੱਤਰ। ਅੰਧਲੇ ਨੇ ਮਾਪੇ ਤੇਰੇ, ਬੱਚਾ ਸਹਾਰਾ ਤੂੰ, ਅੱਖੀਆਂ ਦਾ ਚਾਨਣ ਸਾਡਾ, ਲਾਜ ਦੁਲਾਰਾ ਤੂੰ। ਓ ਤੇਰੇ ਢਿੱਲੇ ਤੋਂ ਓ ਸੂਰਤ ਦੀ ਦਿਲਕਾਰੀ। ਓ ਫੁੱਲ ਪਪੀਤੀਆਂ ਉਹਦੀਆਂ ਗੱਲਾਂ ਗਲ ਗਲ ਨਾਲ ਦੀਆਂ।
ਛੜਿਆਂ ਦੇ ਘਰ ਬਿੱਲੀ ਆ ਗਈ, ਛੜੇ ਸਪੀਕਰ ਲਾਉਂਦੇ। ਛੜਿਆਂ ਦੇ ਘਰ ਬਿੱਲੀ ਆ ਗਈ, ਛੜੇ ਸਪੀਕਰ ਲਾਉਂਦੇ। ਸਦਕੇ ਪੰਡਤਾਂ ਨੂੰ ਸਾਰੇ ਸ਼ਗਨ ਮਨਾਉਂਦੇ, ਚੋਕੇ ਭੇਟਾਂ ਨੂੰ ਖੋਇਆ ਛੜੇ ਬਣਾਉਂਦੇ, ਚੋਕੇ ਭੇਟਾਂ ਨੂੰ।
ਤੀਵੀਂ ਦਾ ਘਰ ਪੈਰ ਪੈ ਗਿਆ ਤਾਈਓ ਸਪੀਕਰ ਲਾਉਂਦੇ, ਤੀਵੀਂ ਦਾ ਘਰ ਪੈਰ ਪੈ ਗਿਆ ਤਾਈਓ ਸਪੀਕਰ ਲਾਉਂਦੇ, ਇਹ ਦਿਨ ਛੜਿਆਂ ਨੂੰ।
ਭਾਈ ਇੱਧਰ ਆ, ਇੱਥੇ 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 ਥੋੜਾ ਕਵਰ ਹੋ ਗਿਆ ਨਾ।
ਛੜਿਆਂ ਖੂਬ ਸ਼ਿੰਗਾਰੀਆਂ ਦੇ ਬੰਸੇਰੇ ਸਿਰ ਤੇ ਜੰਜ ਦੀ ਕਰੀ ਤਿਆਰੀ, ਸ਼ਗਨਾਂ ਦੇ ਬੰਸੇਰੇ ਸਿਰ ਤੇ ਜੰਜ ਦੀ ਕਰੀ ਤਿਆਰੀ। ਛੜੇ ਬਿੱਲੀ ਦੇ ਵਟ ਨਾ ਮਲਕੇ ਵੇ ਮੇਰੇ ਹਾਣੀਆਂ, ਛੜੇ ਬਿੱਲੀ ਦੇ ਵਟ ਨਾ ਮਲਕੇ, ਸੂਟ ਰੇਸ਼ਮੀ ਪਾਉਂਦੇ, ਸਦਕੇ ਪਣ।
ਸੱਤ ਰੰਗੀ ਚੀਜ਼ ਪਹਿਨ ਕੇ ਜਦੋਂ ਨਿਕਲਾਂ ਸਫੇਦ ਬਣ ਕੇ, ਸੱਤ ਰੰਗੀ ਚੀਜ਼ ਪਹਿਨ ਕੇ ਜਦੋਂ ਨਿਕਲਾਂ
ਫੇਰਨ ਬਣ ਕੇ ਜਾਂਦੀ ਇੱਕ ਧੂੜ ਉੱਡਦੀ ਮੇਰੀ ਭੈਣ ਦੀ ਪੰਜੇਬ ਜਦੋਂ ਛਣ ਕੇ। ਜੋਗੀਆਂ ਨੂੰ ਪੀਣ ਭੁੱਲਦੀ, ਉਹ ਜੋਗੀਆਂ ਨੂੰ ਪੀਣ ਭੁੱਲਦੀ, ਮੇਰੀ ਗੁੱਤ ਜੋ ਫਰਾਟੇ ਮਾਰੇ। ਹਾਲੀਆਂ ਨੇ, ਉਹ ਹਾਲੀਆਂ ਨੇ ਹਾਲ ਦੱਸ ਨੇ, ਉਹ ਹਾਲੀਆਂ ਨੇ ਹਾਲ ਦੱਸ ਨੇ, ਮੇਰੇ ਲੋਕ ਨੇ ਮਾਰੇ। ਤੇ ਆਉਂਦਾ ਜਾਂਦਾ ਤੱਕਦਾ ਰਵੀਂ ਖੁੱਲੀ ਰਾਹ ਵਿੱਚ ਪਾਈ ਅਸਾਂ ਤੇਰੇ, ਖੁੱਲੀ ਰਾਹ ਵਿੱਚ ਪਾਈ ਅਸਾਂ ਤੇਰੇ, ਤੇ ਆਉਂਦਾ ਜਾਂਦਾ ਤੱਕਦਾ ਰਵੀਂ ਖੁੱਲੀ ਰਾਹ ਵਿੱਚ ਪਾਈ ਅਸਾਂ ਤੇਰੇ।
KHABAR AASPAAS ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਗੁਰਪ੍ਰੀਤ ਧੀਮਾਨ। ਸਾਡੇ ਚੈਨਲ ਦੀ ਹਮੇਸ਼ਾ ਇੱਕ ਕੋਸ਼ਿਸ਼ ਰਹਿੰਦੀ ਹੈ ਕਿ ਤੁਹਾਨੂੰ ਅਜਿਹੀ ਚੀਜ਼ ਦਿਖਾਈਏ ਜੋ ਪੁਰਾਤਨ ਸਮਿਆਂ ਦੇ ਵਿੱਚ ਹੁੰਦੀ ਸੀ, ਪੁਰਾਤਨ ਜਿਹੜੇ ਲੋਕ ਨੇ ਕਲਾ ਨੂੰ ਪਿਆਰ ਕਰਦੇ ਸੀਗੇ, ਜਿਵੇਂ ਸੰਗੀਤ ਨੂੰ ਪਿਆਰ ਕਰਨ ਵਾਲੇ ਸੀ। ਤੇ ਅੱਜ ਅਸੀਂ ਸੰਗੀਤ ਦੀ ਉਸ ਲਾਇਬ੍ਰੇਰੀ ਦੇ ਵਿੱਚ ਮੌਜੂਦ ਹਾਂ ਜਿੱਥੇ ਜਿਵੇਂ ਕਹਿ ਸਕਦੇ ਹਾਂ ਕਿ ਇੱਕ ਸਮੁੰਦਰ ਹੈ, ਸਮੁੰਦਰ ਦੇ ਵਿੱਚ ਪਤਾ ਨਹੀਂ ਕੀ ਅਨੇਕਾਂ ਚੀਜ਼ਾਂ ਜਿਹੜੀਆਂ ਨੇ ਹੁੰਦੀਆਂ ਨੇ। ਤੇ ਉਸੇ ਤਰ੍ਹਾਂ ਸੰਗੀਤ ਦੀ ਜਿਹੜੀ ਹੈ ਅਨੇਕਾਂ ਪ੍ਰਕਾਰ ਦਾ ਜਿਵੇਂ ਸਾਊਂਡ ਕਹਿ ਸਕਦੇ ਹਾਂ, ਅਨੇਕਾਂ ਪ੍ਰਕਾਰ ਦੇ ਟੇਪ ਰਿਕਾਰਡਸ ਕਹਿ ਸਕਦੇ ਹਾਂ, ਰੇਡੀਓ ਕਹਿ ਸਕਦੇ ਹਾਂ, ਜੋ ਪੁਰਾਤਨ 1900 ਜਿਹੜੀ ਹੈ ਉਸ ਦੇ ਵਿੱਚ ਹੁੰਦੇ ਸੀ ਜਾਂ ਫਿਰ 1975 ਤੱਕ ਜਿਹੜੀ ਹੈ ਜ਼ਿਆਦਾਤਰ ਪ੍ਰਚਲਿਤ ਜਿਹੜੀ ਇਹ ਚੀਜ਼ ਰਹੀ ਹੈ। ਤੇ ਮੇਰੀ ਹਲੇ ਉਨੀ ਉਮਰ ਨਹੀਂ ਹੈ ਕਿ ਮੈਨੂੰ ਉਸ ਚੀਜ਼ ਬਾਰੇ ਇੰਨਾ ਜ਼ਿਆਦਾ ਨੌਲੇਜ ਹੋਏ। ਮੇਰੇ ਫਾਦਰ ਸਾਹਿਬ ਹੋਣ ਜਾਂ ਮੇਰੇ ਦਾਦਾ ਜੀ, ਉਹਨਾਂ ਨੂੰ ਜ਼ਰੂਰ ਇਸ ਚੀਜ਼ ਬਾਰੇ ਪਤਾ ਹੋਏਗਾ। ਤੇ ਤੁਸੀਂ ਵੀ ਅਕਸਰ ਹੀ ਜਿਹੜਾ ਸਾਡਾ ਸੋਸ਼ਲ ਮੀਡੀਆ ਯੂਥ ਹੈ ਉਹ ਦੇਖਦਾ ਹੁੰਦਾ ਹੈ। ਤਾਂ ਸਾਡੀ ਕੋਸ਼ਿਸ਼ ਰਹੀ ਹੈ ਅੱਜ ਕਿ ਤੁਹਾਨੂੰ ਅਸੀਂ ਉਹ ਚੀਜ਼ ਦਿਖਾਉਣ ਜਾ ਰਹੇ ਹਾਂ ਜੋ ਪੁਰਾਤਨ ਸਮਿਆਂ ਦੇ ਵਿੱਚ ਹੁੰਦੀ ਸੀ, ਅਕਸਰ ਟੀਵੀ ਦੇ ਵਿੱਚ ਦੇਖਦੇ ਸੀਗੇ ਜਿਸ ਚੀਜ਼ ਨੂੰ, ਉਹ ਚੀਜ਼ ਜਿਹੜੀ ਹੈ ਅੱਜ ਤੁਹਾਨੂੰ ਦਿਖਾਉਂਦੇ ਹਾਂ। ਤੇ ਉਸ ਚੀਜ਼ ਨੂੰ ਸੰਭਾਲ ਕੇ ਰੱਖਣ ਵਾਲੇ ਕੌਣ ਨੇ, ਕਿੱਥੇ ਦੇ ਨੇ? ਤੇ ਖੁਸ਼ੀ ਮੈਨੂੰ ਉਦੋਂ ਹੋਈ ਕਿ ਮੇਰੇ ਆਪਣੇ ਹਲਕੇ ਦੇ ਨੇ ਤੇ ਸਾਡੇ ਜਿਹੜੇ ਹੈਗਾ ਹਲਕੇ ਘਨੌਰ ਦਾ ਪਿੰਡ ਕੁੱਥਾ ਖੇੜੀ ਹੈ, ਉੱਥੇ ਦੇ ਰਹਿਣ ਵਾਲੇ ਨੇ। ਉੱਥੇ ਉਹਨਾਂ ਨੇ ਇਹ ਚੀਜ਼ ਜਿਹੜੀ ਹੈ ਸੰਭਾਲ ਕੇ ਰੱਖੀ ਹੈ। ਤੇ ਗੱਲਬਾਤ ਸਭ ਤੋਂ ਪਹਿਲਾਂ ਆਪਾਂ ਉਹਨਾਂ ਦੇ ਨਾਲ ਕਰਾਂਗੇ। ਬਾਪੂ ਜੀ, ਕੀ ਨਾਮ ਹੈ ਜੀ?
ਜਸਪਾਲ ਸਿੰਘ, ਪਿੰਡ ਕੁੱਥਾ ਖੇੜੀ, ਤਹਿਸੀਲ ਰਾਜਪੁਰਾ, ਜ਼ਿਲ੍ਹਾ ਪਟਿਆਲਾ ਜੀ।
ਤੇ ਬਾਪੂ ਜੀ, ਸਭ ਤੋਂ ਪਹਿਲਾਂ ਸ਼ੁਰੂਆਤ ਇਹੀ ਰਹੂਗੀ ਕਿ ਇਹ ਸਮੁੰਦਰ ਜਿਹੜਾ ਤੁਸੀਂ ਆਪਣੇ ਉਰੇ ਰੱਖਿਆ ਹੋਇਆ ਹੈ, ਕਿੰਨਾ ਕੁ ਪੁਰਾਣਾ ਹੈ, ਇਸ ਦੇ ਵਿੱਚ ਸਭ ਤੋਂ ਪੁਰਾਣਾ, ਤੇ ਕਿਸ ਤਰ੍ਹਾਂ ਦਾ ਜਨੂੰਨ ਜਿਹੜਾ ਤੁਹਾਡੇ ਹੋਇਆ ਕਿ ਤੁਸੀਂ ਇਹ ਚੀਜ਼ ਸਾਂਭ ਕੇ ਰੱਖਣੀ ਹੈ?
ਮਤਲਬ ਸਮਝੋ ਜੀ 1900 ਨੂੰ 125 ਕੁ ਸਾਲ ਹੋ ਗਏ ਸਮਝੋ। ਅੰਗਰੇਜ਼, ਇਹ ਜਿਹੜਾ ਟੈਲੀਫੋਨ ਪਿਆ ਇਹ ਵੀ ਅੰਗਰੇਜ਼ਾਂ ਦੇ ਟਾਈਮ ਦਾ ਸੰਭਾਲਿਆ ਹੋਇਆ ਮੈਂ।
ਜੀ।
ਹਾਂਜੀ, ਬਹੁਤ ਦੇਰ ਹੋ ਗਈ ਸਾਂਭਿਆ ਪਿਆ।
ਸੋ ਇਹ ਦੇਖ ਸਕਦੇ ਹੋ ਕਿ ਤੁਸੀਂ, ਤੇ ਤੁਹਾਡਾ ਕਿਸ ਤਰ੍ਹਾਂ ਜਿਹੜਾ ਮਨ ਦੇ ਵਿੱਚ ਹੋਇਆ ਕਿ ਤੁਸੀਂ ਜਿਹੜੀ ਇਹ ਪੁਰਾਤਨ ਚੀਜ਼ਾਂ ਨੂੰ ਸਾਂਭ ਕੇ ਰੱਖਣਾ ਹੈ?
ਬਸ ਪਹਿਲਾਂ ਤੋਂ ਮੇਰਾ ਸੰਗੀਤ ਨਾਲ ਮਤਲਬ ਮੋਹ ਸੀ, ਪਿਆਰ ਸੀ। ਸੰਗੀਤ ਤੋਂ ਬਾਅਦ ਫਿਰ ਪੁਰਾਤਨ ਚੀਜ਼ਾਂ ਵੱਲ ਖਿਆਲ ਹੋ ਗਿਆ ਵੀ ਜਿਹੜੀ ਚੀਜ਼ ਮਿਲਦੀ ਆ ਉਹ ਲੈ ਲਓ, ਵੀ ਇਹ ਟਾਈਮ ਹੀ ਹੈ ਜੀ, ਫਿਰ ਤਾਂ ਇਹ ਅਲੋਪ ਹੋ ਜਾਣੀਆਂ, ਮਿਲਣੀਆਂ ਨਹੀਂ ਹੈਗੀਆਂ। ਜਿਹੜੀ ਚੀਜ਼ ਮੇਰਾ ਦਿਮਾਗ ਹੋਰ ਤਰ੍ਹਾਂ ਦਾ ਵੀ ਜਿਹੜੀ ਚੀਜ਼ ਮਿਲਦੀ ਹੈ ਜੀ ਉਹਨੂੰ ਲੈ ਲਓ, ਲੈ ਕੇ ਸਾਂਭ ਲੈਂਦੇ ਹਾਂ। ਪੈਸਾ ਤਾਂ ਇਹ ਹੈ ਵੀ ਜੇ ਨਹੀਂ ਵੀ ਹੋ ਜਾ, ਯਾਰ ਮਿੱਤਰ ਇਹੋ ਜਿਹੇ ਹੈ, ਮੇਰੀ ਮਦਦ ਕਰ ਦਿੰਦੇ ਹੈ, ਹੌਲੀ ਹੌਲੀ ਮੋੜ ਦਿੰਦੇ ਆ ਜੀ ਫਿਰ।
ਤੇ ਮਨ ਦੇ ਵਿੱਚ ਹੁੰਦਾ ਜੀ ਕਿ ਇਹ ਚੀਜ਼ਾਂ ਤੁਸੀਂ ਜੇ ਮੋਬਾਇਲ ਦੀ ਗੱਲ ਕਰੀਏ ਤਾਂ ਇਹ ਜਿਹੜਾ ਟੈਲੀਫੋਨ ਹੈ, ਇਹ ਕਿੱਥੋਂ ਲੈ ਕੇ ਆਏ ਸੀਗੇ ਤੁਸੀਂ?
ਹਾਂ, ਟੈਲੀਫੋਨ ਇਹ ਤਾਂ ਮਤਲਬ ਐਂ ਹੀ ਨਹੀਂ ਪਤਾ ਹੈਗਾ, ਬਹੁਤ ਅੱਠ ਸੂਬੇ ਘੁੰਮ ਲਿਆ ਜੀ, ਪਤਾ ਨਹੀਂ ਕਿੱਥੋਂ ਕਿਹੜੀ ਚੀਜ਼ ਜਿੱਥੋਂ ਮਿਲ ਗਈ ਮੈਂ ਉੱਥੋਂ ਲੈ ਲੈਣੀ ਹੈ, ਬਸ ਛੱਡਣੀ ਨਹੀਂ ਹੈ। ਮੇਰਾ ਹੋਰ ਹਿਸਾਬ ਜੀ, ਮੈਂ ਘਰ ਤੋਂ 4 ਵਜੇ ਉੱਠਿਆ ਕਰਦਾ ਤਾ, ਘਰ ਵਾਲਿਆਂ ਨੇ ਚਾਹ ਬਣਾ, ਜੇ ਮੈਂ ਕਹਿਣਾ ਵੀ ਉੱਠੇ ਵੇ ਹੋਏ ਚਾਹ ਬਣਾਤੀ, ਨਹੀਂ ਮੈਂ ਆਪਣੇ ਆਪ ਚਾਹ ਬਣਾਉਣੀ, ਬਿਸਕੁਟਾਂ ਦੇ ਵੱਡੇ ਪੈਕਟ ਲਿਆਣ ਕੇ ਰੱਖੇ ਵੇ ਹੁੰਦੇ, ਖਾ ਕੇ ਆਪਣੇ ਚਲਾ ਜਾਣਾ ਜੀ। 5 ਵਜੇ ਰੇਲਵੇ ਸਟੇਸ਼ਨ ਪਹੁੰਚਣਾ, ਗੱਡੀ ਜਿੱਧਰ ਦਾ ਰੂਟ ਹੁੰਦਾ ਤਾਂ ਆਈ ਅਤੇ ਆਪਣਾ ਚੜ੍ਹ ਜਾਣਾ ਜੀ।
ਮਨ ਦੇ ਵਿੱਚ ਕਿਵੇਂ ਆਇਆ ਕਿ ਇਹ ਚੀਜ਼ਾਂ ਸੰਭਾਲ ਕੇ ਰੱਖਣੀ ਹੈ? ਕਦੇ ਘਰਦਿਆਂ ਦੇ ਕਿਵੇਂ ਰਿਹਾ ਕਿ ਤੁਸੀਂ ਇਹ ਚੀਜ਼ਾਂ ਰੱਖਦੇ ਹੋ? ਬੋਲਦੇ ਵੀ ਹੋਣੇ, ਕਿਉਂਕਿ ਜਿਸ ਟਾਈਮ ਦੀਆਂ ਤੁਸੀਂ ਇਹ ਚੀਜ਼ਾਂ ਰੱਖੀਆਂ ਨੇ, ਕਾਫੀ ਅਨਮੋਲ ਚੀਜ਼ਾਂ ਨੇ।
ਹਾਂਜੀ, ਮਤਲਬ ਜਦ ਤੱਕ ਗਰੀਬੀ ਵੀ ਸੀ, ਅੱਛਾ ਚੀਜ਼ਾਂ ਸਸਤੀਆਂ ਵੀ ਸੀ ਜ਼ਿਆਦਾ, ਯਾਨੀ ਕਿ ਪੈਸੇ ਦੀ ਵੈਲਿਊ ਸੀ 100, ਮਤਲਬ ਜਦ ਤੱਕ 1 ਰੁਪਏ ਦੀ ਵੀ ਵੈਲਿਊ ਸੀ ਉਸ ਟਾਈਮ। ਜਿਸ ਟਾਈਮ ਮੈਂ ਪਹਿਲਾਂ ਪੱਥਰ ਦੇ ਰਿਕਾਰਡ ਖਰੀਦੇ ਆ ਜੀ, 1 ਰੁਪਈਏ ਨੂੰ ਖਰੀਦਿਆ ਮੈਂ, 1 ਰੁਪਈਏ ਨੂੰ ਰਿਕਾਰਡ ਪੱਥਰ ਦਾ ਖਰੀਦਿਆ, ਜਿਹੜੇ ਕਿ ਚੰਗੇ ਕਲਾਕਾਰਾਂ ਦੇ ਸੀ। ਫਿਰ ਉਸ ਤੋਂ ਬਾਅਦ ਫਿਰ 100 ਨੂੰ ਵੀ ਖਰੀਦੇ ਆ, 500 ਨੂੰ ਵੀ ਖਰੀਦੇ ਆ, 1000 ਨੂੰ ਵੀ ਖਰੀਦੇ ਆ। ਹੁਣ ਯਾਨੀ ਕਿ ਮਤਲਬ ਨਵੇਂ ਵੀ ਕੱਢੇ ਆ ਜੀ, ਮਤਲਬ HMV company ਦੇ ਚੰਡੀਗੜ੍ਹ ਸਾਰੇ ਗਾਮਾ ਵਾਲਿਆਂ ਨੇ ਤਿੰਨ ਰਿਕਾਰਡ ਚਮਕੀਲੇ ਦੇ ਨਵੇਂ ਕੱਢੇ ਆ ਜੀ, ਦੋ ਰਿਕਾਰਡ ਕੁਲਦੀਪ ਮਾਣਕ ਦੇ। ਹਾਂਜੀ,
ਤੇ ਇਹ ਤੁਸੀਂ ਰੱਖਿਆ ਹੋਇਆ ਨੈਸ਼ਨਲ ਪੈਨਾਸੋਨਿਕ ਦਾ, ਕੀ ਚੀਜ਼ ਹੈ ਜੀ ਇਹ?
ਹਾਂ, ਇਹ ਟੇਪ ਰਿਕਾਰਡ ਹੈ ਜੀ। ਇਹ ਸਭ ਤੋਂ ਪਹਿਲਾਂ ਮੈਂ ਇਹੀ ਲਿਆ ਸੀ, ਮੇਰੀ ਮਾਂ ਨੇ ਲੈ ਕੇ ਦਿੱਤੇ।
ਕਿੰਨੇ ਕੁ ਦਾ ਸੀਗਾ ਉਸ ਟਾਈਮ?
ਉਸ ਟਾਈਮ 300 ਰੁਪਈਏ ਦਾ।
ਜੀ।
ਉਸ ਟਾਈਮ ਮੇਰੀ 10 ਰੁਪਈਏ ਦਿਹਾੜੀ ਹੁੰਦੀ ਸੀ ਜੀ।
ਤੇ ਸੋ ਜੀ।
1970-72 ਦੇ ਲਗਭਗ ਹੈ, ਮੇਰੇ ਇੰਨਾ ਤਾਂ ਯਾਦ ਨਹੀਂ ਹੈ ਹੁਣ। ਉਸ ਟਾਈਮ ਮੇਰੀ 10 ਰੁਪਏ ਦਿਹਾੜੀ ਹੁੰਦੀ ਸੀ। ਮੇਰੀ ਮਾਂ ਨੇ ਮੈਨੂੰ 100 ਰੁਪਈਆ ਮੇਰੇ ਕੋਲ ਘਟਿਆ ਸੀ, ਮੇਰੀ ਮਾਂ ਨੇ ਦਿਆ ਸੀ ਜੀ ਮੈਨੂੰ। 300 ਰੁਪਏ ਦੀ ਖਰੀਦ ਹੈ ਉਸ ਵਕਤ ਦੀ।
ਤੇ ਹੁਣ ਤੱਕ ਕਿਹੜੀ ਕਿਹੜੀ ਚੀਜ਼ ਤੁਹਾਡੇ ਕੋਲ ਪਈ ਆ? ਟੇਪ ਰਿਕਾਰਡਸ ਦੀ ਗੱਲ ਕਰੀਏ ਤਾਂ ਕਿੰਨੇ ਕੁ ਟੇਪ ਰਿਕਾਰਡ?
ਇਹ ਮੇਰੇ ਕੋਲ ਪੰਜ ਛੇ ਟੇਪ ਰਿਕਾਰਡ ਪਏ ਆ ਜੀ, ਬਾਕੀ 300 ਰੇਡੀਓ ਪਿਆ, ਮਤਲਬ ਸਿੰਗਲ ਵੀ ਹੈ, 2 ਇਨ 1 ਵੀ ਹੈ, 3 ਇਨ 1 ਵੀ ਹੈ ਜੀ, ਸਾਰੇ ਚੱਲਦੇ ਆ। 20-22 ਡੈਕਾਂ ਪਈਆਂ ਜੀ, ਡੈਕਾਂ ਦੀਆਂ ਕੈਸਟਾਂ ਪਈਆਂ ਜੀ, 5000 ਡੈਕ ਦੀ ਕੈਸਟ ਪਈ ਹੈ। ਬਾਕੀ 15 VCR ਹੈ, VCR ਦੀ ਕੈਸਟ ਪਈ ਹੈ ਜੀ 500-600, ਅਤੇ ਬਾਕੀ CD player, DVD, ਇਹਨਾਂ ਦੀਆਂ ਕੈਸਟਾਂ ਪਈਆਂ। ਕੈਮਰੇ ਆਏ ਸੀ, ਉਹ ਕੈਮਰਿਆਂ ਦੇ ਵਿੱਚ ਰਿਕਾਰਡ ਹੁੰਦੇ ਸੀ, 500-600 ਕੈਸਟ ਮੇਰੇ ਕੋਲ ਉਹਨਾਂ ਕੈਮਰਿਆਂ ਦੀ ਵੀ ਪਈ ਹੈ। ਇੱਕ ਆਪਣਾ ਟੇਪ ਰਿਕਾਰਡ ਆਇਆ ਸੀ ਬਾਹਰ ਦਾ, ਹੋਂਗਕੋਂਗ ਦਾ ਬਣਿਆ, ਉਹਦੀ ਇੱਕ ਕੈਸਟ ਹੈ, ਉਹ ਕੈਸਟ ਮੇਰੇ ਕੋਲ ਹੈ, ਹੋਰ ਕਿਸੇ ਕੋਲ ਹੈ ਨਹੀਂ। ਮੇਰੇ ਵੀ ਉਹ ਦੋਸਤ ਨੇ ਭੇਜੀ ਸੀ USA ਤੋਂ ਮੇਰੇ ਕੋਲ ਪਈ ਹੈ ਜੀ ਉਹ। ਬਾਕੀ ਬਹੁਤ ਸਮਾਨ ਤੁਸੀਂ ਦੇਖ ਰਹੇ ਹੈ ਜੀ, ਟੈਲੀਫੋਨ।
ਤੇ ਜੇਕਰ ਆਪਾਂ ਇੱਕ ਗੱਲ ਕਰੀਏ ਤਾਂ ਪਹਿਲਾਂ ਬਿਜਲੀ ਨਹੀਂ ਹੁੰਦੀ ਸੀ, ਤਾਂ ਬਿਜਲੀ ਉਹ ਅਕਸਰ ਦੇਖਦੇ ਹੁੰਦੇ ਸੀਗੇ ਟੀਵੀ ਦੇ ਵਿੱਚ ਕਿ ਹੱਥ ਦੇ ਨਾਲ ਚਾਬੀ ਲਾ ਕੇ ਘੁਮਾਉਂਦੇ ਸੀ, ਉਹ ਕੀ ਚੀਜ਼ ਹੁੰਦੀ ਸੀ ਤੇ ਪਈ ਹੈ ਤੁਹਾਡੇ ਕੋਲ?
ਹਾਂ ਜੀ, ਉਹ ਮਤਲਬ ਸਭ ਤੋਂ ਪਹਿਲਾਂ ਆਈ ਸੀ ਗ੍ਰਾਮੋਫੋਨ ਪਿੱਤਲ ਦੇ ਭੰਪੂ ਜੀ ਵਾਲੀ। ਉਸ ਤੋਂ ਬਾਅਦ ਫਿਰ 102 ਮਾਡਲ ਆ ਗਈ। ਇਹ ਵਿਆਹਾਂ ਦੇ ਵਿੱਚ ਵੱਜਦੀ ਹੁੰਦੀ ਸੀ। ਪਹਿਲਾਂ ਸਾਊਂਡ ਬਾਕਸ ਆਇਆ ਸੀ ਜੀ, ਬੜੇ ਬੜੇ ਲੋਕ ਯਾਨੀ ਕਿ ਮਹਿਲਾਂ ਵਾਲੇ ਆਪਣੇ ਮਹਿਲਾਂ ਦੇ ਵਿੱਚ ਰੱਖਦੇ ਹੁੰਦੇ ਸੀ ਇਹਨੂੰ, ਸਾਊਂਡ ਬਾਕਸ ਵਾਲੀ ਨੂੰ, ਵੀ ਸੂਈ ਲਾਈ, ਨਾ ਬੈਟਰੀ ਦੀ ਲੋੜ ਨਾ ਬਿਜਲੀ ਦੀ ਲੋੜ, ਸੁਣ ਲਿਆ ਜੀ। ਉਸ ਤੋਂ ਬਾਅਦ ਫਿਰ ਚਿੱਟੇ ਚਿੱਟੇ ਉਹ ਆ ਗਏ ਸੀ, ਮਤਲਬ ਪਿਕਅਪ ਬੋਲਦੇ ਸੀ, ਸੂਈ ਹਰ ਹਰ ਰਿਕਾਰਡ ਬਾਅਦ ਬਦਲਣੀ ਪੈਂਦੀ ਸੀ ਸੂਈ। ਉਹ ਫਿਰ ਬਿਜਲੀ ਨਾਲ, ਬਿਜਲੀ ਤਾਂ ਬਾਅਦ 'ਚ ਆਈ ਹੈ, ਪਹਿਲਾਂ ਉਹ ਬੈਟਰੀ ਹੁੰਦੀ ਸੀ 12 ਵੋਲਟ ਦੀ। ਉਹ ਬੈਟਰੀ ਭਰਾ ਕੇ ਲਿਆਂਦੇ ਹੁੰਦੇ ਸੀ, 2 ਰੁਪਈਏ ਦੀ ਭਰਦੇ ਹੁੰਦੇ ਸੀ ਰਾਜਪੁਰੇ ਉਸ ਟਾਈਮ। ਐਂਪਲੀਫਾਇਰ ਲੱਗਦਾ ਸੀ ਕੈਪੀਟਲ ਦਾ 20 ਵਾਟ ਦਾ ਜਾਂ 30 ਵਾਟ ਦਾ, ਉਹ ਵਿਆਹਾਂ ਦੇ ਵਿੱਚ ਵੱਜਦੇ ਹੁੰਦੇ ਸੀ।
ਕਦੇ ਬਾਪੂ ਜੀ ਇਵੇਂ ਹੋਇਆ ਕਿ ਕਿਉਂਕਿ ਤੁਹਾਡੇ ਕੋਲ ਸਮੁੰਦਰ ਹੈ ਇੱਕ ਤਰ੍ਹਾਂ ਦਾ ਸੰਗੀਤ ਦਾ ਕਹਿ ਸਕਦੇ ਹਾਂ ਕਿ ਪੁਰਾਣਾ ਸਮਾਨ ਬਹੁਤ ਹੈ, ਕਦੇ ਇਵੇਂ ਵੀ ਹੋਇਆ ਵੀ ਕੋਈ ਤੁਹਾਡੇ ਕੋਲ ਆਇਆ ਹੋਏ ਤੇ ਤੁਹਾਨੂੰ ਕਹੇ ਕਿ ਇਹ ਸਾਰਾ ਜਿਹੜਾ ਸਮਾਨ ਮੈਨੂੰ ਦੇ ਦਿਓ, ਜਿੰਨੇ ਤੁਸੀਂ ਪੈਸੇ ਕਹੋਗੇ ਉਨੇ ਪੈਸੇ ਤੁਹਾਨੂੰ ਦੇ ਦਾਂਗੇ?
ਹਾਂ ਜੀ, ਉਹ ਵਪਾਰੀ ਬਣ ਕੇ ਆਉਂਦੇ ਆ, ਪਰ ਮੈਂ ਮਤਲਬ ਵੇਚਦਾ ਨਹੀਂ ਹੈ ਜੀ। ਮੈਨੂੰ ਮਤਲਬ ਲਗਾਓ ਹੈ, ਮੈਂ ਜਦ ਤੱਕ ਸਾਹ 'ਚ ਸਾਹ ਹੈ ਆਪਣੇ ਦਮ 'ਤੇ ਜੀ, ਦਮ ਨਾਲ ਇਕੱਠਾ ਕਰਦਾ ਰਹਾਂਗੇ, ਸਾਂਭਾਂਗੇ, ਜਿੰਨੇ ਜੋਗੇ ਵੀ ਹੈਗੇ ਆ ਸਾਂਭਾਂਗੇ।
ਪਰਿਵਾਰ ਦਾ ਕਿਵੇਂ? ਚਲੋ ਸਭ ਤੋਂ ਜ਼ਿਆਦਾ ਚੀਜ਼ ਹੁੰਦੀ ਹੈ ਪਰਿਵਾਰ ਦੀ, ਬੇਟਾ ਦਾ ਕਿਵੇਂ ਰਿਹਾ ਅੱਗੇ ਬੱਚਿਆਂ ਦਾ?
ਹਾਂ, ਪਰਿਵਾਰ ਮੇਰੇ ਬੱਚੇ ਬਹੁਤ ਠੀਕ ਹੈ ਜੀ, ਮੇਰੇ ਲਾਇਕ ਹੈ। ਬੜਾ ਬੇਟਾ ਮੇਰਾ ਹੁਣ ਤੁਹਾਡੇ ਕਰਕੇ ਨਹੀਂ ਆਇਆ, ਉਹ ਜਨਰਲ ਸਹਾਇਕ ਹੈ ਜੀ ਮੇਰਾ, ਯਾਨੀ ਕਿ ਮਤਲਬ ਜਿਹੜੀ ਚੀਜ਼ ਮੈਂ ਨਹੀਂ ਸੈੱਟ ਨਹੀਂ ਕਰ ਸਕਦਾ, ਉਹ ਕਰ ਦਿੰਦਾ ਆ ਕੇ। ਉਹ ਮੇਰੇ ਤੋਂ ਬਾਅਦ ਯਾਨੀ ਕਿ ਉਹਦੀ ਜ਼ਿੰਮੇਵਾਰੀ ਹੈ ਫਿਰ ਉਹਨੇ ਸਾਂਭਣਾ। ਮੇਰਾ ਜੀਵਨ ਸਾਥੀ ਮੇਰੀ ਘਰੋਂ ਹੈ ਜਿਹੜੀ, ਉਹ ਬਹੁਤ ਯਾਨੀ ਕਿ ਇੰਨਾ ਮੈਂ ਸਿਫਤ ਕਰਾਂ ਵੀ ਥੋੜ੍ਹੀ ਹੈ, ਥੋੜ੍ਹੇ ਲਫ਼ਜ਼ਾਂ ਮਤਲਬ ਕਰ।
ਇੱਕ ਪੱਥਰ ਦੇ ਰਿਕਾਰਡ ਦੇਖਦੇ ਹੁੰਦੇ ਸੀਗੇ ਜਦੋਂ ਦੂਰਦਰਸ਼ਨ ਦੇ ਉੱਪਰ ਪ੍ਰੋਗਰਾਮ ਚੱਲਦਾ ਹੁੰਦਾ ਸੀਗਾ, ਪੱਥਰ ਦਾ ਰਿਕਾਰਡ ਬਹੁਤ ਚੱਲਦਾ ਹੁੰਦਾ ਸੀਗਾ, ਉਹ ਚੀਜ਼ ਵੀ ਰੱਖੀ ਹੋਈ ਹੈ ਸਾਂਭ ਕੇ?
ਹਾਂ ਹਾਂਜੀ, ਪੱਥਰ ਦੇ ਹੀ ਆ, ਸਭ ਤੋਂ ਪਹਿਲਾਂ ਪੱਥਰ ਦੇ ਹੀ ਆਏ ਆ ਜੀ।
ਕਿਹੜੇ ਕਿਹੜੇ ਹੁੰਦੇ ਸੀਗੇ?
ਪੱਥਰ ਦੇ ਦੋ ਸਾਈਡ ਆਈ ਆ। ਸਭ ਤੋਂ ਪਹਿਲਾਂ ਇੱਕ ਸਾਈਡ ਵੀ ਆਇਆ, ਉਸ ਤੋਂ ਬਾਅਦ ਫਿਰ ਦੋ ਸਾਈਡ ਹੋ ਗਏ, ਫਿਰ ਪੱਥਰ ਦੇ ਬਹੁਤ ਦੇਰ ਚੱਲੇ ਆ ਜੀ। ਇਹ 1970 ਤੱਕ ਚੱਲੇ ਆ ਜੀ, 1970 72 ਤੱਕ ਚੱਲੇ ਆ ਪੱਥਰ ਦੇ। ਉਸ ਤੋਂ ਬਾਅਦ ਫਿਰ EP record plastic ਦੇ ਆ ਗਏ ਫਿਰ ਉਹ।
ਜਿਸ ਤਰ੍ਹਾਂ ਸਾਨੂੰ ਇੱਕ ਜਾਣਕਾਰੀ ਮਿਲੀ ਸੀ ਕਿ ਤੁਹਾਡੇ ਕੋਲ ਇੰਨਾ ਸਮਾਨ ਹੈ ਕਿ ਦੋ ਯੂਨੀਵਰਸਿਟੀ ਦੇ ਜਿਹੜੇ ਬੱਚੇ ਨੇ ਉਹ PhD ਕਰ ਗਏ ਨੇ।
ਹਾਂ,
ਕੀ ਕਿੰਨੀ ਕੁ ਉਹਦੇ 'ਚ ਕਿਵੇਂ ਤੁਹਾਨੂੰ ਕੀ ਤੁਹਾਡੇ ਤੋਂ ਲੈ ਕੇ ਗਏ ਸੀ ਜਾਂ ਕਿਵੇਂ ਉਹਨਾਂ ਨੇ ਫਿਰ?
ਨਹੀਂ, ਮੈਂ ਉਹਨਾਂ ਨੂੰ ਦੇ ਆਉ ਕੁਛ ਨਹੀਂ ਹੈਗਾ ਜੀ ਸਮਾਨ। ਉਹ ਨਾ ਕਿਸੇ ਬੰਦੇ ਕੋਲ ਗਏ ਹੋਣੇ, ਮੈਂ ਨਾਂ ਤਾਂ ਨਹੀਂ ਲੈਂਦਾ ਹੈਗਾ, ਉਹਨਾਂ ਨੇ ਕਿਤੇ ਉਹਨਾਂ ਤੋਂ ਪੈਸੇ ਮੰਗ ਲਏ।
ਜੀ।
ਤਾਂ ਉਹ ਮੁੰਡੇ ਨੇ ਮੇਰੇ ਕੋਲ, ਮੇਰਾ ਆਰਟੀਕਲ ਲੱਗਿਆ ਸੀ ਜੀ ਪੰਜਾਬੀ ਟ੍ਰਿਬਿਊਨ ਦੇ ਵਿੱਚ, ਬਹਾਦਰ ਸਿੰਘ ਨੇ ਲਾਇਆ ਸੀ, ਪੱਤਰਕਾਰ ਮਰਦਾਂ ਵਾਲੇ ਨੇ। ਅਤੇ ਉਹ ਮੇਰਾ ਨੰਬਰ ਦਿਆ ਹੋਇਆ ਸੀ, ਪਤਾ ਨਹੀਂ ਉਹਨਾਂ 'ਤੇ ਪਤਾ ਨਹੀਂ ਕਿਸ ਤਰ੍ਹਾਂ ਮੇਰਾ ਨੰਬਰ ਲੈ ਕੇ ਉਹ ਮੁੰਡਾ ਆ ਗਿਆ। ਮੈਨੂੰ ਕਹਿ ਰਿਹਾ ਜੀ ਪ੍ਰੋਫੈਸਰ ਰਜਿੰਦਰ ਸਿੰਘ ਬਰਾੜ ਦਾ ਜੀ ਕੋਈ, ਉਹਨੇ ਮੇਰੇ ਨਾਲ ਮਤਲਬ ਉਹਨੇ ਉਸ ਬੰਦੇ ਨਾਲ ਮੇਰੀ ਗੱਲ ਕਰਾਈ। ਫਿਰ ਕਹਿ ਰਿਹਾ ਜੀ ਮੇਰਾ ਸਟੂਡੈਂਟ ਹੈ, ਮੈਂ ਭੇਜ ਰਿਹਾ ਇਹਨੂੰ, ਸਮਾਨ ਦਿਖਾਓ ਆਪਣਾ। ਚੱਲ ਜੀ ਮੈਂ ਦਿਖਾਇਆ। ਫਿਰ ਉਹ ਵਿਚਾਰਾ ਮੇਰੇ ਕੋਲ ਜੀ 3 ਸਾਲ ਆਉਂਦਾ ਰਿਹਾ ਲਗਾਤਾਰ, ਆਏ ਐਤਵਾਰ। ਉਹ ਪਾਸ ਹੋ ਗਿਆ ਜੀ। ਫਿਰ ਬਹੁਤ ਮੈਨੂੰ ਵਧਾਈਆਂ ਮੁਬਾਰਕਾਂ ਦੇ ਕੇ ਗਿਆ ਜੀ, ਮੇਰਾ ਧੰਨਵਾਦ ਕਰਕੇ ਗਿਆ। ਫਿਰ ਉਹ ਬੜੂ ਸਾਹਿਬ ਉਹਨੂੰ ਨੌਕਰੀ ਵੀ ਮਿਲ ਗਈ ਸੀ। ਫਿਰ ਉਹ ਹੁਣ ਪੰਜਾਬੀ ਯੂਨੀਵਰਸਿਟੀ, ਆਪਣਾ ਪੰਜਾਬ ਯੂਨੀਵਰਸਿਟੀ ਅੰਮ੍ਰਿਤਸਰ ਦੇ ਵਿੱਚ ਉਹਨੂੰ ਕੋਈ ਹੋਰ ਪੋਸਟ ਮਿਲ ਗਈ ਜੀ ਕੋਈ।
ਜਿਵੇਂ ਦਾ ਤੁਹਾਡੇ ਕੋਲ ਰਿਕਾਰਡ ਹੈ, ਜੇਕਰ ਗੱਲ ਕਰੀਏ ਤਾਂ ਵੰਡ ਤੋਂ ਪਹਿਲਾਂ ਕੰਪਨੀਆਂ ਹੁੰਦੀਆਂ ਸੀਗੀਆਂ, ਉਹ ਕੰਪਨੀਆਂ ਦਾ ਵੀ ਤੁਹਾਡੇ ਕੋਲ ਰਿਕਾਰਡ ਪਿਆ ਜੀ?
ਹਾਂ ਜੀ ਹਾਂ, ਕੋਲੰਬੀਆ ਕੰਪਨੀ ਦੇ ਰਿਕਾਰਡ ਮੇਰੇ ਕੋਲ 60 ਰਿਕਾਰਡ ਮਤਲਬ ਪਾਕਿਸਤਾਨ ਦੇ ਕੋਲੰਬੀਆ ਕੰਪਨੀ ਦੇ ਬਿਲਕੁਲ ਨਵੇਂ ਪਏ ਆ ਰੈਪਰਾਂ ਦੇ ਵਿੱਚ, ਪਰ ਪੰਜਾਬੀ ਫਿਲਮਾਂ।
ਅਤੇ ਹੁਣ ਤੱਕ ਕਿਹੜੇ ਕਿਹੜੇ ਕਲਾਕਾਰ ਨੂੰ ਮਿਲ ਚੁੱਕੇ ਹੋ ਤੁਸੀਂ? ਅਤੇ
ਮੈਂ ਬਹੁਤ ਤਕਰੀਬਨ ਜੀ ਪੰਜਾਬ ਦੇ ਸਾਰੇ ਕਲਾਕਾਰਾਂ ਨੂੰ ਮੇਰੀ ਇੰਨੀ ਇੱਜ਼ਤ ਕਰੀ ਹੈ ਜੀ ਉਹਨਾਂ ਨੇ, ਰਹੇ ਰੱਬ ਦਾ ਨਾਂ, ਕੇਦੀਪ ਸਾਹਿਬ, ਸੁਦੇਸ਼ ਕਪੂਰ, ਯਮਲਾ ਜੀ, ਆਪਣਾ ਗੁਲਸ਼ਨ ਕੋਮਲ, ਸੁਰਿੰਦਰ ਸੋਨੀਆ, ਹਾਂਜੀ, ਆਪਣਾ ਕੁਲਦੀਪ ਕੌਰ ਨੂੰ ਵੀ ਮੈਂ ਮਿਲਿਆ ਸੀ ਆਪਣਾ ਲੁਧਿਆਣੇ ਜੀ, ਰਣਜੀਤ ਕੌਰ ਨੂੰ ਮਿਲਿਆ, ਮੁਹੰਮਦ ਸਦੀਕ ਸਾਹਿਬ ਨੂੰ, ਜਸਵੰਤ ਸੰਦੀਲਾ ਜੀ ਨੂੰ, ਤਕਰੀਬਨ ਸਾਰਿਆਂ ਨੂੰ ਮਿਲਿਆ ਹੋਇਆ ਜੀ ਮੈਂ। ਮੇਰੇ ਕੋਲ
ਜੀ, ਜ਼ਿੰਦਗੀ ਦਾ ਕੋਈ ਐਸਾ ਕਿੱਸਾ ਜਿਹੜਾ ਤੁਹਾਨੂੰ ਸੰਗੀਤ ਜਿਹਨੇ ਪ੍ਰਭਾਵਿਤ ਕੀਤਾ ਹੋਏ, ਜਾਂ ਫਿਰ ਸੰਗੀਤ ਦੇ ਜ਼ਰੀਏ ਤੁਹਾਨੂੰ ਕੋਈ ਐਸੀ ਚੀਜ਼ ਮਿਲੀ ਹੋਏ ਜਿਹੜੀ ਤੁਹਾਡੀ ਮਨ ਦੀ ਇੱਛਾ ਸੀ ਕਿ ਇਹ ਚੀਜ਼ ਮੈਨੂੰ ਜਿਹੜੀ ਹੈ ਮਿਲੀ?
ਮੇਰੀ ਇੱਛਾ ਸੀ ਜੀ, ਹਾਂ, ਜਿਹੜੀ ਉਹ ਆਹ 102 ਮਾਡਲ ਮਸ਼ੀਨ ਪਈ ਹੈ, ਇਹ ਮੇਰੀ ਇੱਛਾ ਸੀ। ਮੈਂ ਇਹਦੇ ਪਿੱਛੇ ਦਿੱਲੀ ਤੋਂ ਪਿੱਛੇ ਲੱਗਿਆ ਹੋਇਆ ਸੀ ਵੀ ਮੈਂ ਇਹ ਮਸ਼ੀਨ ਲੈਣੀ ਹੈ। ਦਿੱਲੀ ਤੋਂ, ਇਹ ਦਿੱਲੀ ਤੋਂ ਚੱਲੀ, ਸੰਗਰੂਰ ਆ ਗਈ ਜੀ, ਸੰਗਰੂਰ ਤੋਂ ਨਾਭੇ ਆ ਗਈ, ਨਾਭੇ ਤੋਂ ਚੱਲ ਗਏ, ਮੇਰੇ ਇੱਕ ਦੋਸਤ ਹੈ ਜੀ ਮੰਡਿਆਣਾ ਪਿੰਡ ਆ ਗਈ, ਮੰਡਿਆਣੇ ਤੋਂ ਰੋਪੜ ਚਲੀ ਗਈ, ਰੋਪੜ ਦੇ ਫਿਰ ਮੇਰੇ ਕੋਲ ਆਈ ਜੀ, ਇੰਨਾ ਸਫ਼ਰ ਕਰਕੇ।
ਕਾਫੀ ਮਤਲਬ ਮਨ ਦੇ ਵੀ ਸੀਗਾ ਕਿ ਇਹ ਲੈਣੀ ਓ ਲੈਣੀ ਹੈ ਜੀ।
ਹਾਂ, ਨਹੀਂ ਨਹੀਂ, ਇਹਦੀ ਆਵਾਜ਼ ਸੁਣ ਲਈ ਸੀ ਜੀ ਮੈਂ।
ਜੀ ਜੀ।
ਆਵਾਜ਼ ਸੁਣ ਲਈ ਸੀ, ਮੇਰੇ ਮਨ ਨੂੰ ਆਵਾਜ਼ ਬਹੁਤ ਵਧੀਆ ਲੱਗੀ ਜੀ। ਹਾਂ, ਇਹਦੀ ਹਰ ਇੱਕ ਚੀਜ਼ ਰੀਜਨਲ ਹੈ, ਕੰਪਨੀ ਦੀ ਹੈ।
ਜਿਵੇਂ ਤੁਹਾਡੇ ਕੋਲ ਕੋਈ, ਜਿਵੇਂ ਸਾਡੀ ਇਹ ਵੀਡੀਓ ਦੇਖ ਰਿਹਾ, ਕੋਈ ਆਂਦਾ ਵੀ ਹੈ ਤਾਂ ਦਿਖਾਉਂਦੇ ਹੋ ਤੁਸੀਂ ਸਾਰਿਆਂ ਨੂੰ, ਤਾਂ ਕਿਵੇਂ ਦਾ ਜਿਹੜਾ ਤੁਹਾਨੂੰ ਲੱਗਦਾ ਕਿ ਜਿਹੜੀ ਇਹ ਕਲਾ ਤੁਹਾਡੀ ਲੋਕ ਦੇਖ ਰਹੇ ਨੇ ਬਾਹਰ ਜਾਂ ਫਿਰ ਤੁਹਾਨੂੰ ਮਿਲਣ ਆਉਂਦੇ ਨੇ, ਉਦੋਂ ਕਿਵੇਂ ਮਹਿਸੂਸ ਕਰਦੇ? ਕਿਉਂਕਿ ਮੈਨੂੰ ਜਿੱਥੇ ਤੱਕ ਲੱਗਦਾ ਕਿ ਪੰਜਾਬ ਹੀ ਨਹੀਂ, ਤੁਸੀਂ ਪੂਰੇ ਇੰਡੀਆ ਦੇ ਵਿੱਚ ਪਹਿਲੇ ਹੋਵੋਗੇ ਜਿਨ੍ਹਾਂ ਨੇ ਇੰਨਾ ਸਾਰਾ ਸੰਗੀਤ ਸਾਂਭ ਕੇ ਰੱਖਿਆ ਹੋਇਆ।
ਮੈਨੂੰ ਖੁਸ਼ੀ ਹੁੰਦੀ ਹੈ ਜੀ, ਜੇਕਰ ਮੇਰੇ ਘਰ ਆ ਵੀ ਗਿਆ ਕੋਈ, ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਵੀ ਕੋਈ ਸੰਗੀਤ ਪ੍ਰੇਮੀ ਆਇਆ ਤਾਂ ਹੈ, ਜਿਸ ਨੂੰ ਸੰਗੀਤ ਨਾਲ ਪਿਆਰ ਹੈ ਉਹੀ ਆਏਗਾ, ਦੂਜਾ ਤਾਂ ਆਉਂਦਾ ਨਹੀਂ ਹੈ ਜੀ ਕੋਈ। ਹੁਣ ਮੇਰੇ ਕੋਲ ਆਪਣਾ ਜੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਪ੍ਰੋਫੈਸਰ ਇੱਕ, ਉਹਦੇ ਘਰ ਵਾਲੀ ਉਹ ਮਤਲਬ ਲੇਡੀ ਪ੍ਰੋਫੈਸਰ ਸੀ, ਉਹਦੇ ਘਰ ਵਾਲਾ ਸਿਵਲ ਸਰਜਨ ਹੈ ਜੀ, ਉਹ ਆ ਗਏ ਦੋ ਜਣੇ। ਇੱਕ ਆਪਣਾ ਜਲੰਧਰ ਤੋਂ DSP ਸਾਹਿਬ ਸੀ, ਉਹ ਆਏ ਮੇਰੇ ਕੋਲ, ਉਹਨਾਂ ਦੀ ਵਿਚਾਰਿਆਂ ਦੀ ਡੈਥ ਹੋ ਗਈ, ਉਹ ਵੀ ਬਹੁਤ ਵਧੀਆ ਬੰਦੇ ਸੀ।
ਹਾਂ, ਸੋ ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ। ਤੇ ਇਸ ਦੀ ਜਿਹੜੀ ਹੈ ਬਾਪੂ ਜੀ ਜਿਹੜਾ ਜ਼ਿਕਰ ਕਰ ਰਹੇ ਸੀ ਕਿ ਇਸ ਦਾ ਬੜਾ ਉਹਨਾਂ ਦੇ ਮਨ ਦੇ ਵਿੱਚ ਸੀ ਕਿ ਇਹ ਜਿਹੜੀ ਹੈ ਲੈਣੀ ਹੈ, ਤੇ ਇਹ ਜਿਹੜੀ ਹੈ ਉਹਨਾਂ ਨੇ ਲਿਆ। ਤੇ ਸਾਰੇ ਉਹ ਟੇਪ ਰਿਕਾਰਡਸ ਕਹਿ ਸਕਦੇ ਹਾਂ ਜਿਵੇਂ ਉਹਨਾਂ ਨੇ ਉੱਪਰ ਰੱਖਿਆ ਹੋਇਆ, ਇਹ ਜਿਹੜੇ ਪੱਥਰ ਦੇ ਜਿਹਦੇ ਨਾਲ ਇਹ ਚੀਜ਼ ਚੱਲਦੀ ਹੈ, ਇਹ ਸਾਰਾ ਜਿਹੜਾ ਇਹਨਾਂ ਨੇ ਹੁਣ ਤੱਕ ਸਾਂਭ ਕੇ ਰੱਖਿਆ ਹੈ। ਤੇ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਸਮਾਨ ਹੈ ਜਿਹੜਾ ਉਹ ਹਲੇ ਵੀ ਉਹਨਾਂ ਦੇ ਕੋਲ ਪਿਆ ਹੈ। ਤੇ ਇਹ ਜਿਹੜਾ ਹੈ ਜੋ ਬਾਹਰੋਂ ਜਿਹੜਾ ਹੈ ਲੈ ਕੇ ਆਏ ਸੀਗੇ। ਬਾਪੂ, ਕਿੱਥੋਂ ਲੈ ਕੇ ਆਏ ਸੀਗੇ ਜੀ ਇਹ?
ਹਾਂਗਕਾਂਗ ਦਾ ਬਣਿਆ ਹੋਇਆ ਜੀ, ਅੰਬਾਲੇ ਕਿ ਕਿਸੇ ਦੁਕਾਨਦਾਰ ਕੋਲ ਪਿਆ ਸੀ ਜੀ, ਮੈਂ ਲੈ ਲਿਆ ਸੀ, ਹਾਂਗਕਾਂਗ ਦਾ ਇਹ।
ਹਾਂਗਕਾਂਗ ਦਾ ਬਣਿਆ ਹੋਇਆ ਹੈ। ਇਹ ਕੀ ਚੀਜ਼ ਹੈ ਜੀ? T series?
ਕਿਹੜੀ ਜੀ, ਆਹ ਵਾਲਾ?
ਜੀ ਜੀ, ਇਹ।
ਇਹ ਬਲੈਕ ਐਂਡ ਵਾਈਟ ਟੈਲੀਵਿਜ਼ਨ ਹੈ ਜੀ।
ਤੇ ਕਿੰਨੇ ਟੈਲੀਵਿਜ਼ਨ ਨੇ ਜੀ ਹਲੇ ਤੱਕ ਤੁਹਾਡੇ ਕੋਲ?
ਮੇਰੇ ਕੋਲ ਜੀ ਚਾਰ ਪੰਜ ਟੈਲੀਵਿਜ਼ਨ ਬਲੈਕ ਐਂਡ ਵਾਈਟ।
ਪੁਰਾਣੇ ਨੇ ਜੀ?
ਇਹਨਾਂ ਨੂੰ ਹੋ ਗਏ ਜੀ, ਮਤਲਬ ਇਹ 1980 ਦੇ ਲਗਭਗ ਆਏ ਸੀ।
ਤੇ ਇੱਕ ਇਹ ਟੈਲੀਵਿਜ਼ਨ ਪਿਆ, ਇਹ ਵੀ ਟੈਲੀਵਿਜ਼ਨ ਹੈ ਜੀ?
ਹਾਂ ਜੀ, ਚੱਲਦਾ ਹੈ।
ਇਹ ਕਿੰਨਾ ਪੁਰਾਣਾ ਹੈ ਜੀ?
ਇਹ ਮਤਲਬ ਇਹੀ ਹੈ ਜੀ, ਇਹ ਮਤਲਬ ਛੋਟੇ ਛੋਟੇ ਆਏ ਸੀ ਪਹਿਲਾਂ, ਇਹਨਾਂ ਨੂੰ ਵੀ ਹੋ ਗਏ ਜੀ ਮਤਲਬ 80-85 ਦੇ ਲਗਭਗ ਹੀ ਆਏ ਆ।
ਕਾਫੀ ਸਮਾਨ ਜਿਹੜਾ ਬਾਪੂ ਜੀ ਨੇ ਆਪਣੇ ਕੋਲ ਸਾਂਭ ਕੇ ਰੱਖਿਆ ਹੋਇਆ ਹੈ, ਕਿਉਂਕਿ ਸੰਗੀਤ ਨੂੰ ਪਿਆਰ ਕਰਦੇ ਨੇ, ਸੰਗੀਤ ਨੂੰ ਜਿਹੜਾ ਜਿਵੇਂ ਕਹਿ ਸਕਦੇ ਹਾਂ ਕਿ ਜਨੂੰਨ ਹੈ ਉਹਨਾਂ ਦੇ ਵਿੱਚ ਕਿ ਉਹ ਸੰਗੀਤ ਨੂੰ ਸਾਂਭ ਕੇ ਰੱਖਣ। ਉਹਨਾਂ ਦੀਆਂ ਕੈਸਟਾਂ ਹਾਲੇ ਤੱਕ ਉਹਨਾਂ ਨੇ ਸਾਂਭ ਕੇ ਰੱਖੀਆਂ ਹੋਈਆਂ ਨੇ, ਪੁਰਾਣੇ ਟੀਵੀ ਹੋਣ, ਉਹ ਵੀ ਹਾਲੇ ਉਹਨਾਂ ਕੋਲ ਜਿਹੜੇ ਆ ਉਹ ਉਸੇ ਤਰ੍ਹਾਂ ਸਾਂਭ ਕੇ ਰੱਖੇ ਹੋਏ ਨੇ। ਸਮਾਨ ਬਹੁਤ ਜਿਹੜਾ ਹੈ, ਜਿਵੇਂ ਕਹਿ ਸਕਦੇ ਹਾਂ ਸਮੁੰਦਰ ਜਿਹੜਾ ਹੈ ਉਹਨਾਂ ਨੇ ਆਪਣੇ ਕੋਲ ਰੱਖਿਆ ਹੋਇਆ, ਤੇ ਸਮੁੰਦਰ ਦੇ ਵਿੱਚ ਜਿਹੜਾ ਹੈ ਬਹੁਤ ਸਾਰੀਆਂ ਅਨਮੋਲ ਚੀਜ਼ਾਂ ਨੇ ਜਿਹੜੀਆਂ ਉਹ ਸਾਂਭ ਕੇ ਉਹਨਾਂ ਨੇ ਰੱਖੀਆਂ ਹੋਈਆਂ ਨੇ, ਜੋ ਉਹਨਾਂ ਦਾ ਅੱਗੇ ਜਿਵੇਂ ਇਹ ਕਹਿ ਰਹੇ ਨੇ ਕਿ ਉਹਨਾਂ ਦਾ ਬੇਟਾ ਉਹਨਾਂ ਨੂੰ ਪੂਰਾ ਸਾਥ ਦਿੰਦਾ ਹੈ। ਤੇ ਹਲੇ ਵੀ ਤੁਸੀਂ ਦੇਖ ਸਕਦੇ ਹੋ ਕਿ ਸਮਾਨ ਜਿਹੜਾ ਕਾਫੀ, ਮੋਬਾਈਲ ਹੋਣ ਉਹ ਵੀ ਜਿਹੜੇ ਨੇ ਰੱਖੇ, ਜਿਵੇਂ ਆਪਾਂ ਟੈਲੀਫੋਨ ਦੀ ਗੱਲ ਕਰਦੇ ਹਾਂ ਕਿ ਟੈਲੀਫੋਨ ਨੇ ਉਹ ਵੀ ਪਏ ਨੇ, ਤੇ ਸਮਾਨ ਕਾਫੀ ਉਹਨਾਂ ਦੇ ਵੱਲੋਂ ਇੱਥੇ ਜਿਹੜਾ ਹੈ ਸਾਂਭ ਕੇ ਰੱਖਿਆ ਗਿਆ। ਤੇ ਸਾਡਾ ਜਿਹੜਾ KHABAR AASPAAS ਚੈਨਲ ਹੈ, ਉਹਦੀ ਵੀ ਕੋਸ਼ਿਸ਼ ਰਹਿੰਦੀ ਹੈ ਕਿ ਤੁਹਾਨੂੰ ਜੋ ਆਪਣੇ ਹਲਕੇ ਦੇ ਵਿੱਚ ਜਾਂ ਫਿਰ ਪੰਜਾਬ ਦੇ ਵਿੱਚ ਕਿਤੇ ਜਿਹੜਾ ਇਸ ਤਰ੍ਹਾਂ ਦੀ ਅਨਮੋਲ ਚੀਜ਼ ਹੈ, ਉਸ ਨੂੰ ਜਿਹੜੀ ਹੈ ਤੁਹਾਡੇ ਤੱਕ ਲੈ ਕੇ ਆਈਏ।